ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਪ ਨਾਰਾਇਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਸਣਾ ਸਿੰਘਾਸਣਾ ਦੇ ਮਾਲਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਇਲਾਹੀ ਬਾਣੀ ਜੋ ਆਪ ਨਿਰੰਕਾਰ ਜੀਆਂ ਦਾ ਰੂਪ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ, ਜਿਹਦੇ ਵਰਗਾ ਖਾਲਸਾ ਜੀ ਹੋਰ ਕੋਈ ਨਹੀਂ। ਇਹ ਮਹਾਰਾਜ ਜੀਆਂ ਦਾ ਵੱਡਾ ਬਚਨ ਹੈ ਬਾਣੀ ਅੰਦਰ ਕਿ ਬਾਣੀ ਨਿਰੰਕਾਰ ਜੀ ਦਾ ਕੋਈ ਆਕਾਰ ਨਹੀਂ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਰੂਪ ਹੈ। ਇਸ ਬਾਣੀ ਵਰਗਾ ਹੋਰ ਖਾਲਸਾ ਜੀ ਕੋਈ ਨਹੀਂ। ਦੂਸਰਾ ਬਚਨ ਬਾਣੀ ਵਿੱਚ ਮਿਲਦਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਉਹ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਸਥਾਨ ਸ੍ਰੀ ਦਰਬਾਰ ਸਾਹਿਬ ਖਾਲਸਾ ਜੀ, ਉਹ ਉਹ ਵੀ ਸੰਸਾਰ ਉੱਤੇ ਹੋਰ ਕੋਈ ਨਹੀਂ, ਸਾਰੀ ਸ੍ਰਿਸ਼ਟੀ ਉੱਤੇ ਹੋਰ ਕੋਈ ਨਹੀਂ, ਐਵੇਂ ਹੀ ਬਾਣੀ ਵਰਗਾ ਹੋਰ ਕੋਈ ਨਹੀਂ। ਸੋ ਬਾਣੀ ਮਹਾਰਾਜ ਜੀਆਂ ਦੀ ਖਾਲਸਾ ਜੀ ਵੱਡੀ ਪਵਿੱਤਰ ਹੈ। ਬਾਣੀ ਨੂੰ ਗਾਉਣ ਵਾਲਾ, ਪੜ੍ਹਨ ਵਾਲਾ ਮਨੁੱਖ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਦੀ ਖੁਸ਼ੀ ਪ੍ਰਾਪਤ ਕਰਦਾ। ਸੰਸਾਰ ਵਿੱਚ ਖਾਲਸਾ ਜੀ ਕੋਈ ਨਾ ਕੋਈ ਹਰੇਕ ਬੰਦਾ ਝੂਠਾ ਹੈ, ਝੂਠ ਬੋਲਦਾ ਹੈ। ਸੰਸਾਰ ਵਿੱਚ ਸੰਸਾਰ ਦਾ ਕੋਈ ਵੀ ਬੰਦਾ ਖਾਲਸਾ ਜੀ ਇਤਬਾਰ ਦੇ ਲਾਇਕ ਨਹੀਂ। ਸੰਸਾਰ ਜਿਹੜਾ ਹੈ ਉਹ ਆਪਣੇ ਮਤਲਬ ਵਾਸਤੇ ਸਾਰੇ ਕਾਰਜ ਕਰਦਾ। ਹਰ ਇੱਕ ਮਤਲਬ ਕੰਮ ਦੇ ਪਿੱਛੇ ਸਵਾਰਥ ਹੁੰਦਾ, ਮਤਲਬ ਹੁੰਦਾ। ਤੇ ਜੇ ਖਾਲਸਾ ਜੀ ਉਹ ਮਤਲਬ ਨਾ ਹੋਵੇ, ਫਿਰ ਇਹਦੇ ਅੰਦਰ ਕੋਈ ਇੱਛਾ ਨਾ ਉਪਜੇ। ਜੇ ਜਦੋਂ ਇੱਛਾ ਨਹੀਂ ਉਪਜੇਗੀ, ਫਿਰ ਖਾਲਸਾ ਜੀ ਮਨ ਟਿਕਾਉ ਵਿੱਚ ਹੋ ਜਾਵੇਗਾ। ਜਦੋਂ ਮਨ ਟਿਕਾਉ ਵਿੱਚ ਹੋ ਗਿਆ, ਸੰਸਾਰ ਟਿਕਾਉ ਵਿੱਚ ਆ ਗਿਆ। ਮਨ ਜੀਤੈ ਜਗ ਜੀਤ, ਸਤਿਗੁਰੂ ਕਹਿੰਦੇ ਫਿਰ ਜਿੰਨਾ ਮਨ ਜਿੱਤ ਲਿਆ ਉਹਨਾਂ ਨੇ ਜੱਗ ਜਿੱਤ ਲਿਆ। ਸੋ ਇਸੇ ਪ੍ਰਕਾਰ ਇਹ ਸਾਰਾ ਕੁਝ ਜੋ ਸੰਸਾਰ ਵਿੱਚ ਹੈ, ਸਭ ਤੋਂ ਸੁੱਚਾ ਤੇ ਉੱਚਾ ਜੋ ਹੈ ਉਹ ਅਕਾਲ ਪੁਰਖ ਦਾ ਨਾਂ ਹੈ। ਸਭ ਤੋਂ ਸ਼੍ਰੋਮਣੀ ਜਿਹੜੀ ਮਹਾਰਾਜ ਜੀਆਂ ਦੀ ਬਾਣੀ ਹੈ। ਸਤਿਗੁਰਾਂ ਤੋਂ ਬਿਨਾਂ ਹੋਰ ਕੁਝ ਵੀ ਖਾਲਸਾ ਜੀ ਇਸ ਸੰਸਾਰ ਵਿੱਚ ਨਾ ਤੇ ਸੱਚਾ ਹੈ ਨਾ ਸਥਿਰ ਹੈ। ਸਾਨੂੰ ਮਹਾਰਾਜ ਜੀਆਂ ਨੇ ਬਹੁਤ ਬੇਅੰਤ ਖੁਸ਼ੀਆਂ ਜ਼ਿੰਦਗੀ ਦੇ ਵਿੱਚ ਬਖਸ਼ੀਆਂ, ਪਰ ਫਿਰ ਵੀ ਅਸੀਂ ਉਸ ਅਕਾਲ ਪੁਰਖ ਮਹਾਰਾਜ ਜੀਆਂ ਨੂੰ ਸੱਚ ਕਰਕੇ ਨਹੀਂ ਜਾਣਦੇ। ਤੇ ਖਾਲਸਾ ਜੀ ਇੱਕ ਨਾ ਅੱਜ ਕੱਲ੍ਹ ਸੰਸਾਰ ਵਿੱਚ ਜ਼ਿਆਦਾ ਚੀਜ਼ ਇਹ ਚੱਲੀ ਹੋਈ ਹੈ, ਬਹੁਤੇ ਲੋਕਾਂ ਦਾ ਜ਼ੋਰ ਲੱਗਾ ਹੋਇਆ ਕਿ ਰੱਬ ਜਿਹੜਾ ਉਹ ਹੈ ਨਹੀਂ, ਇਸ ਗੱਲ ਨੂੰ ਪ੍ਰਚਾ ਪ੍ਰਚਲਿਤ ਕਰਨ ਵਾਸਤੇ, ਮਸ਼ਹੂਰ ਕਰਨ ਵਾਸਤੇ। ਤੇ ਅਸੀਂ ਮਹਾਰਾਜ ਦੀ ਬਾਣੀ ਨਹੀਂ ਪੜ੍ਹਦੇ, ਸਤਿਗੁਰੂ ਦੀ ਬਾਣੀ ਦੀ ਖਾਲਸਾ ਜੀ ਕੋਈ ਬਹੁਤੀ ਸੋਝੀ ਨਹੀਂ। ਅਸੀਂ ਡਿਸੀਜਨ ਲੈ ਲੈਂਦੇ ਹਾਂ ਕਿਸੇ ਇੱਕ ਬੰਦੇ ਦੀ, ਇੱਕ ਮਨਮੁਖ ਬੰਦੇ ਦੀ ਗੱਲ ਸਮਝ ਕੇ, ਸੁਣ ਕੇ। ਅਸੀਂ ਇਹ ਵੀ ਡਿਸਾਈਡ ਨਹੀਂ ਕਰ ਪਾਉਂਦੇ ਕਿ ਉਹ ਬੰਦਾ ਗੁਰਮੁਖ ਹੈ, ਕੀ ਕੋਈ ਉਹਦਾ ਯੋਗਦਾਨ ਹੈ, ਕੀ ਉਹ ਅਭਿਆਸੀ ਹੈ, ਕੀ ਉਹਨੇ ਸਰੀਰ ਦਾ ਕੋਈ ਆਪਣਾ ਕਿਣਕਾ ਮਾਤਰ ਸਰੀਰ ਨੂੰ ਵੇਖਿਆ ਹੈ।
ਤੇ ਪਰ ਖਾਲਸਾ ਜੀ ਅਸੀਂ ਡਿਸੀਜਨ ਲੈ ਲੈਂਦੇ ਹਾਂ, ਉਹ ਡਿਸੀਜਨ ਜਿਹੜਾ ਸਾਡਾ ਗਲਤ ਹੁੰਦਾ, ਅਸੀਂ ਮਾੜੇ ਤੇ ਨਾਸਤਕ ਬੰਦੇ ਦੀ ਗੱਲ ਸੁਣ ਕੇ ਆਪਣੇ ਮਨ ਨੂੰ ਉਸੇ ਰਾਹੇ ਪਾ ਲੈਂਦੇ ਹਾਂ ਤੇ ਫਿਰ ਖਾਲਸਾ ਜੀ ਜਿਹੜੀ ਜ਼ਿੰਦਗੀ ਆ ਵਿਅਰਥ ਚਲੀ ਜਾਂਦੀ। ਸਤਿਗੁਰ ਕਹਿੰਦੇ ਤੂੰ ਕੁਛ ਨਹੀਂ ਕਰਨਾ, ਕਿਸੇ ਨੂੰ ਨਹੀਂ ਸੁਣਨਾ, ਤੂੰ ਇਕਾਂਤ ਵਿੱਚ ਬੈਠ ਤੇ ਬੈਠ ਕੇ ਸੋਚ, ਤੈਨੂੰ ਰਿਜ਼ਕ ਕੌਣ ਦੇ ਰਿਹਾ, ਨਾਮ ਕਿੱਡੀ ਵੱਡੀ ਤਾਕਤ ਹੈ, ਸੰਸਾਰ ਨੂੰ ਕੌਣ ਪਾਲ ਰਿਹਾ। ਇਹ ਧਰਤੀ ਕਿਸੇ ਨਾ ਕਿਸੇ ਤੇ ਪੈਦਾ ਕੀਤੀ ਹੋਵੇਗੀ, ਇਹ ਕਿਤਿਓਂ ਤਾਂ ਕਿਤਿਓਂ ਇਹ ਬਨਸਪਤੀ ਪੈਦਾ ਹੋਈ ਹੋਊਗੀ, ਇਹ ਕਿਸੇ ਨੇ ਤਾਂ ਪਾਣੀ ਪੈਦਾ ਕੀਤਾ ਹੀ ਹੋਊਗਾ, ਕਿਹੜੀ ਚੀਜ਼ ਤੋਂ ਪਾਣੀ ਪੈਦਾ ਹੋਇਆ ਹੋਊਗਾ। ਦੂਰ ਤੱਕ ਸੋਚ ਕੇ ਤਾਂ ਵੇਖ ਬੰਦਿਆ, ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਸ਼ਕਤੀ ਹੀ ਇਹਦੇ ਪਿੱਛੇ ਸਾਰੀ ਕੰਮ ਕਰ ਰਹੀ ਹੈ। ਤੂੰ ਸੋਚ ਕੇ ਵੇਖ ਤੂੰ ਕਿੱਥੋਂ ਆਇਆ ਹੋਵੇਂਗਾ। ਮਾਂ ਦੇ ਪੇਟ ਵਿੱਚ ਆਇਆ ਤੇ ਮਾਂ ਨੂੰ ਪਤਾ ਲੱਗ ਗਿਆ ਕਿ ਮੇਰੇ ਪੇਟ ਵਿੱਚ ਕੋਈ ਜੀਵ ਹੈ, ਪਰ ਤੈਨੂੰ ਸੋਝੀ ਆ ਤੂੰ ਕਿੱਥੋਂ ਆਇਆ, ਕਿਵੇਂ ਤੂੰ ਮਾਂ ਦੇ ਪੇਟ ਵਿੱਚ ਪਹੁੰਚਿਆ, ਕਿਵੇਂ ਤੂੰ ਪਿਤਾ ਦੀ ਬਿੰਦ ਵਿੱਚ ਸੈਂ, ਕਿਵੇਂ ਤੇਰਾ ਪਿਤਾ ਸੰਸਾਰ ਵਿੱਚ ਆਇਆ। ਸੋ ਇਹ ਬੜੀ ਵੱਡੀ ਖਾਲਸਾ ਜੀ ਖੇਡ ਹੈ ਜਿਹਨੂੰ ਆਪਾਂ ਸਮਝਦੇ ਨਹੀਂ। ਸਾਰੀ ਖੇਡ ਨੂੰ ਵਿਗਾੜ ਕੇ ਤੇ ਸਿੱਧੀ ਗੱਲ ਕਹਿ ਦਿੰਦੇ ਆ ਵਾਹਿਗੁਰੂ ਵਾਹਿਗੁਰੂ ਕਰਨ ਦੇ ਨਾਲ ਕੀ ਹੋਵੇਗਾ, ਸੇਵਾ ਕਰਨ ਨਾਲ ਕੀ ਹੋਊਗਾ, ਸ਼ਹੀਦਾਂ ਦੇ ਦਰ ਜਾਣ ਨਾਲ ਕੀ ਹੋਊਗਾ। ਏਦਾਂ ਵੀ ਕਦੇ ਕਿਸੇ ਨੂੰ ਕੁਛ ਮਿਲਿਆ? ਮਿਲਦਾ ਹੈ ਭਾਈ, ਸ਼ਰਧਾ ਵਾਲਿਆਂ ਨੂੰ, ਪ੍ਰੇਮ ਵਾਲਿਆਂ ਨੂੰ, ਭਰੋਸੇ ਵਾਲਿਆਂ ਨੂੰ ਸਭ ਕੁਛ ਮਿਲਦਾ। ਮਹਾਰਾਜ ਜੀ ਬਾਣੀ ਕਹਿੰਦੀ ਹੈ ਭਾਈ ਉਹ ਮਰੇ ਹੋਏ ਨੇ ਜਿਨ੍ਹਾਂ ਨੇ ਵਾਹਿਗੁਰੂ ਜੀ ਨੂੰ ਵਿਸਾਰ ਦਿੱਤਾ। ਮਹਾਰਾਜ ਕਹਿੰਦੇ ਸੋ ਜੀਵਿਆ ਜਿਸ ਮਨ ਵਸਿਆ ਸੋਏ, ਉਹੀ ਜੀਂਦਾ ਹੈ ਜਿਹਦੇ ਮਨ ਵਿੱਚ ਵਾਹਿਗੁਰੂ ਜੀ ਦੀ ਯਾਦ ਹੈ, ਵਾਹਿਗੁਰੂ ਜੀ ਵਸੇ ਹੋਏ ਹਨ, ਉਹੀ ਸੰਸਾਰ ਵਿੱਚ ਜੀਂਦੇ ਹਨ। ਬਾਕੀ ਸਾਰੇ ਖਾਲਸਾ ਜੀ ਮਹਾਰਾਜ ਨੇ ਮਰੇ ਦੱਸੇ ਨੇ, ਨਾਨਕ ਅਵਰ ਨਾ ਜੀਵੈ ਕੋਈ। ਮਹਾਰਾਜ ਕਹਿੰਦੇ ਉਸ ਮਨੁੱਖ ਤੋਂ ਬਿਨਾਂ ਹੋਰ ਕੋਈ ਇਸ ਸ੍ਰਿਸ਼ਟੀ ਉੱਤੇ ਜੀ ਨਹੀਂ ਰਿਹਾ। ਤੇ ਹੁਣ ਖਾਲਸਾ ਜੀ ਮੰਨੀਏ ਜਿਹੜੀ ਬਨਸਪਤੀ ਹੈ ਉਹ ਨਾਮ ਨਹੀਂ ਜਪਦੀ ਪਰ ਫਿਰ ਵੀ ਜੀ ਰਹੀ ਹੈ। ਹੁਣ ਹੋਰ ਚੀਜ਼ਾਂ ਨੇ ਸੰਸਾਰ ਵਿੱਚ, ਪਹਾੜ ਨੇ ਜਾਂ ਹੋਰ ਨੇ ਜਾਂ ਦਰਖਤ ਨੇ, ਰੁੱਖ ਨੇ ਜਾਂ ਕਈ ਬੇਅੰਤ ਚੀਜ਼ਾਂ ਨੇ, ਉਹ ਕਿਵੇਂ ਜੀਵ ਰਹੇ ਨੇ? ਖਾਲਸਾ ਜੀ ਮਹਾਰਾਜ ਦੇ ਬਚਨ ਆਉਂਦੇ ਬਾਣੀ ਅੰਦਰ, ਸਤਿਗੁਰ ਕਹਿੰਦੇ ਦੇ ਕੰਨ ਸੁਣੋ ਅਰਦਾਸ ਜੀਓ, ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਓ। ਕਹਿੰਦੇ ਸਾਰੀ ਸ੍ਰਿਸ਼ਟੀ ਮਹਾਰਾਜ ਅਕਾਲ ਪੁਰਖ ਨੂੰ ਸੇਵਦੀ ਪਈ ਹੈ, ਯਾਦ ਕਰਦੀ ਪਈ ਹੈ, ਕੱਲੇ ਬੰਦੇ ਨੂੰ ਛੱਡ ਕੇ। ਕੱਲਾ ਬੰਦਾ ਖਾਲਸਾ ਜੀ ਇੱਕ ਇਹੋ ਜਿਹਾ ਮੂਰਖ ਹੈ, ਵੱਡਾ ਮੂਰਖ ਪ੍ਰਾਣੀ ਹੈ, ਜਿਹੜਾ ਮਹਾਰਾਜ ਅਕਾਲ ਪੁਰਖ ਨੂੰ ਭੁੱਲ ਕੇ ਤੇ ਬਾਕੀ ਸਾਰੇ ਕੰਮਾਂ ਨੂੰ ਚਿਤਵਦਾ ਸੇਵਦਾ, ਪਰ ਸਾਰੀ ਸ੍ਰਿਸ਼ਟੀ ਪਰਮੇਸ਼ਰ ਨੂੰ ਸੇਵਦੀ ਹੈ। ਤੇ ਮਹਾਰਾਜ ਕਹਿੰਦੇ ਹੋਰ ਕੋਈ ਜੀਂਦਾ ਨਹੀਂ, ਜਿਹੜਾ ਨਾਮ ਜਪਿਆ, ਜਿਹਦੇ ਹਿਰਦੇ ਵਿੱਚ ਨਾਮ ਪ੍ਰਗਟ ਹੈ, ਉਹੀ ਜੀਂਦਾ ਹੈ। ਜੇ ਜੀਵੇ ਪਤ ਲੱਥੀ ਜਾਏ, ਸੋ ਸਭ ਹਰਾਮ ਜੇਤਾ ਕਿਛ ਖਾਏ। ਐਵੇਂ ਮਹਾਰਾਜ ਦੇ ਬਾਣੀ ਵਿੱਚ ਬਚਨ ਆਉਂਦੇ ਕਿ ਜਿਹੜਾ ਨਾਮ ਤੋਂ ਵਿਹੂਣਾ ਦਿਖ ਰਿਹਾ ਨਾ ਮਨੁੱਖ, ਸਤਿਗੁਰ ਕਹਿੰਦੇ ਉਹਦੀ ਕੋਈ ਇੱਜ਼ਤ ਨਹੀਂ ਗੀ, ਨਾ ਲੋਕ ਵਿੱਚ ਨਾ ਪਰਲੋਕ ਵਿੱਚ। ਭਾਵੇਂ ਸੰਸਾਰ ਵਿੱਚ ਉਹ ਵੱਡਾ ਚੌਧਰੀ ਬਣਿਆ ਘੁੰਮੇ, ਪਰ ਮਹਾਰਾਜ ਅਕਾਲ ਪੁਰਖ ਜੀਆਂ ਦਾ ਹੁਕਮ ਹੈ, ਹੁਕਮ ਹੈ, ਧੰਨ ਗੁਰੂ ਨਾਨਕ ਸਾਹਿਬ ਜੀਆਂ ਦਾ ਸ਼ਬਦ ਹੈ। ਮਹਾਰਾਜ ਕਹਿੰਦੇ ਕੋਈ ਉਹਦੀ ਇੱਜ਼ਤ ਨਹੀਂ ਗੀ, ਉਹ ਹਰਾਮੀਆਂ ਵਾਂਗੂ ਹਰਾਮ ਦਾ ਹੀ ਖਾਂਦਾ ਹੈ, ਖਾ ਕੇ ਬਹਿ ਜਾਂਦਾ ਹੈ, ਸੌਂ ਜਾਂਦਾ ਹੈ, ਪੇਟ ਹਿਲਾ ਲਿਆ, ਖਾ ਲਿਆ, ਸੌਂ ਗਏ, ਫਿਰ ਮੁੱਕ ਗਏ। ਮਹਾਰਾਜ ਕਹਿੰਦੇ ਹਰਾਮ ਦਾ ਖਾਣ ਹੈ ਜਿਹੜਾ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦਾ। ਤੇ ਖਾਲਸਾ ਜੀ ਕਿਸੇ ਨੂੰ ਕਹਿ ਦਈਏ ਨਾ ਕਿ ਤੂੰ ਤੇ ਯਾਰ ਘਰ ਦਾ ਕੋਈ ਕੰਮ ਨਹੀਂ ਕਰਦਾ, ਹਰਾਮ ਦਾ ਹੀ ਖਾਣ ਡਿਆ, ਤੇ ਖਾਲਸਾ ਜੀ ਉਹ ਕਿੰਨਾ ਗੁੱਸਾ ਕਰਦਾ। ਤੇ ਮਹਾਰਾਜ ਅਕਾਲ ਪੁਰਖ ਜੀ ਦੇ ਬਚਨ ਨੇ, ਮਹਾਰਾਜ ਨੇ ਸਾਨੂੰ ਹਰਾਮ ਆਖਿਆ ਜੇ ਤੁਸੀਂ ਨਾਮ ਨਹੀਂ ਜਪਦੇ। ਮਹਾਰਾਜ ਕਹਿੰਦੇ ਰਾਜ ਰੰਗ ਮਾਲ ਰੰਗ, ਰੰਗ ਰਤਾ ਸੱਚ, ਰੰਗ ਰਤਾ ਨੱਚੈ ਨੰਗ। ਐਵੇਂ ਬਚਨ ਮਹਾਰਾਜ ਜੀਆਂ ਨੇ ਆਉਂਦੇ ਕਿ ਮਨੁੱਖ ਦਾ ਜਿਹੜਾ ਹੈ ਉਹ ਖਾਲਸਾ ਜੀ ਰਾਜ ਦੇ ਨਾਲ ਪਿਆਰ ਹੈ ਜਾਂ ਮਾਲ ਦੇ ਨਾਲ ਪਿਆਰ ਹੈ, ਆਪਣਾ ਪਰਿਵਾਰ ਜਿਹੜਾ ਉਹਨਾਂ ਮੋਹ ਹੈ ਜਾਂ ਹੋਰ ਮੋਹ ਦੇ ਵਿੱਚ ਮਸਤ ਰਹਿੰਦਾ ਹੈ। ਤੇ ਮਹਾਰਾਜ ਕਹਿੰਦੇ ਇੰਨਾ ਰਤਿਆ ਹੁੰਦਾ ਬੇਸ਼ਰਮ ਨੰਗਾ ਹੋ ਕੇ ਨੱਚਿਆ ਹੁੰਦਾ। ਜਿਹਦੀ ਖਾਲਸਾ ਜੀ ਜਿਹਦੇ ਕੋਲ ਨਾਮ ਨਹੀਂ ਹੈ ਤੇ ਮਹਾਰਾਜ ਕਹਿੰਦੇ ਉਹ ਨੰਗਾ ਹੀ ਹੈ, ਭੁੱਖ ਵਾ ਉਹਦੇ ਪੱਲੇ ਹੋਰ ਕੁਛ ਨਹੀਂ। ਏਡਾ ਤਗੜਾ ਪਾਵਨ ਪਵਿੱਤਰ ਨਾਮ ਹੈ ਖਾਲਸਾ ਜੀ, ਨਾਮ ਹੀ ਸੰਸਾਰ ਵਿੱਚ ਤੇ ਪਰਲੋਕ ਵਿੱਚ ਤੇ ਲੋਕ ਵਿੱਚ ਰੱਖਿਆ ਕਰਦਾ, ਤੇ ਨਾਮ ਕਰਕੇ ਲੋਕ ਵਿੱਚ ਰੱਖਿਆ ਹੁੰਦੀ ਹੈ ਤੇ ਨਾਮ ਕਰਕੇ ਪਰਲੋਕ ਵਿੱਚ ਰੱਖਿਆ ਹੁੰਦੀ ਹੈ। ਤੇ ਨਾਮ ਕਰਕੇ ਹੀ ਸੱਚ ਸੱਚੇ ਪਾਤਸ਼ਾਹ ਕਹਿੰਦੇ ਲੋਕ ਵਿੱਚ ਇੱਜ਼ਤ ਹੈ ਤੇ ਨਾਮ ਕਰਤੇ ਕਰਕੇ ਹੀ ਪਰਲੋਕ ਵਿੱਚ ਇੱਜ਼ਤ ਹੈ। ਨਾਨਕ ਠੱਗਿਆ ਮੁੱਠਾ ਜਾਏ, ਵਿਣ ਨਾਵੈ ਪਤ ਗਿਆ ਗਵਾਏ। ਸਤਿਗੁਰ ਕਹਿੰਦੇ ਮਨੁੱਖ ਹੋਰਾਂ ਨੂੰ ਠੱਗਦਾ ਫਿਰਦਾ, ਇਹਨੂੰ ਇਹ ਨਹੀਂ ਸਮਝ ਵੀ ਇਹ ਲਗਾਤਾਰ ਠੱਗਿਆ ਜਾ ਰਿਹਾ, ਇਹਨੂੰ ਲੁੱਟ ਕੇ ਲੈ ਰਹੇ, ਇਹਦੇ ਸਵਾਸ ਖੋਹ ਰਹੇ ਨੇ। ਜਿਵੇਂ ਖਾਲਸਾ ਜੀ ਕਿਸੇ ਦੀ ਗੁਥਲੀ ਪਾਟ ਜਾਵੇ ਸੋਨਿਆਂ ਹੀਰਿਆਂ ਵਾਲੀ ਜਾਂ ਸੋਨੇ ਦੀਆਂ ਮੋਹਰਾਂ ਵਾਲੀ, ਉਹ ਮਨੁੱਖ ਨੂੰ ਪਤਾ ਨਾ ਲੱਗੇ, ਗੁਥਲੀ ਪਾਟੀ ਹੋਵੇ, ਇੱਕ ਇੱਕ ਕਰਕੇ ਹੀਰਾ ਜਾਂ ਇੱਕ ਇੱਕ ਕਰਕੇ ਉਹ ਜਿਹੜੇ ਸੋਨੇ ਦੇ ਸਿੱਕੇ ਉਹ ਡਿੱਗਦੇ ਜਾਣ, ਤੇ ਜਦੋਂ ਇਹਨੂੰ ਪਤਾ ਲੱਗੇ ਉਦੋਂ ਖਾਲਸਾ ਜੀ ਸਾਰਾ ਪੈਂਡਾ ਤੈਅ ਕਰ ਗਿਆ ਹੋਵੇ, ਹੁਣ ਪਿੱਛੋਂ ਕਿੱਥੇ ਲੱਭਣ ਜਾਵੇ, ਨਹੀਂ ਜਾ ਸਕਦਾ। ਸੋ ਇਸੇ ਪ੍ਰਕਾਰ ਸਾਡੇ ਨਾਲ ਹੁੰਦਾ ਹੈ, ਸਾਡੀ ਸਵਾਸਾਂ ਵਾਲੀ ਜਿਹੜੀ ਗੁਠਲੀ ਹੈ ਖਾਲਸਾ ਜੀ ਉਹ ਖੁੱਲੀ ਹੋਈ ਹੈ, ਪਾਟੀ ਹੋਈ ਹੈ, ਤੇ ਉਹਦੇ ਵਿੱਚੋਂ ਸਾਡੇ ਸਵਾਸ ਜਿਹੜੇ ਆ ਉਹ ਕੰਮਾਂ ਕਾਜਾਂ ਵਿੱਚ ਹੀ ਵਿਅਰਥ ਜਾ ਰਹੇ, ਵਿਕਾਰਾਂ ਵੱਲ ਵਿਅਰਥ ਜਾ ਰਹੇ, ਸਾਨੂੰ ਸੋਝੀ ਨਹੀਂ। ਤੇ ਜਿਸ ਦਿਨ ਅਸੀਂ ਆਪਾਂ ਸਵਾਸਾਂ ਵਾਲੀ ਗੁਥਲੀ ਨੂੰ ਵੇਖਣ ਲੱਗਣਾ ਵੀ ਉਹ ਭਲਿਆ ਇਹਦੇ ਪਾਟੀ ਸੀ ਤਾਂ ਸਾਰੀਆਂ ਡਿੱਗ ਪਈਆਂ, ਉਸ ਵੇਲੇ ਕੁਛ ਨਹੀਂ ਹੋ ਸਕਦਾ, ਉਸ ਵੇਲੇ ਸਾਰੇ ਸਵਾਸੇ ਜਿਹੜੇ ਵਿਅਰਥ ਚਲੇ ਜਾਣਗੇ, ਕੋਈ ਲਾਭ ਪ੍ਰਾਪਤ ਨਹੀਂ ਹੋਵੇਗਾ। ਮਹਾਰਾਜ ਕਹਿੰਦੇ ਕਿਆ ਖਾਧੈ ਕਿਆ ਪੈਧੈ ਹੋਏ, ਜਾਂ ਮਨ ਨਾਹੀ ਸੱਚਾ ਸੋਏ। ਕਹਿੰਦੇ ਭਾਈ ਤੇਰੇ ਭੋਜੇ ਸੋਹਣੇ ਭੋਜਨ ਖਾਣ ਦਾ ਕੀ ਫਾਇਦਾ ਬੰਦਿਆ, ਤੇਰਾ ਸੋਹਣਾ ਕੱਪੜਾ ਪਾ ਕੇ ਹੰਢਾਉਣ ਦਾ ਕੀ ਫਾਇਦਾ ਜੇ ਤੇਰੇ ਹਿਰਦੇ ਵਿੱਚ ਵਾਹਿਗੁਰੂ ਜੀ ਦੀ ਯਾਦ ਨਹੀਂ ਵਸੀ। ਕੋਈ ਫਾਇਦਾ ਨਹੀਂ ਆ ਤੇਰਾ ਸੋਹਣਾ ਭੋਜਨ ਖਾਣ ਦਾ, ਸੋਹਣੇ ਕੱਪੜੇ ਪਾਉਣ ਦਾ। ਕਿਆ ਮੇਵਾ ਕਿਆ ਘਿਓ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ ਕੀਜੈ ਭੋਗ ਵਿਲਾਸ। ਮਹਾਰਾਜ ਕਹਿੰਦੇ ਭਾਈ ਕਾਹਦਾ ਕੀ ਹੋਇਆ ਜੇ ਤੂੰ ਮੇਵੇ ਖਾਂਦਾ, ਘਿਓ ਖਾਂਦਾ, ਮਿੱਠਾ ਗੁੜ ਖਾਂਦਾ ਜਾਂ ਮਾਸ ਖਾਂਦਾ। ਮਹਾਰਾਜ ਕਹਿੰਦੇ ਕੀ ਹੋ ਗਿਆ ਜੇ ਤੂੰ ਸੋਹਣੇ ਕੱਪੜੇ ਪਾਨਾ ਤੇ ਸੋਹਣੀਆਂ ਸੇਜਾਂ ਮਖਮਲ ਦੀਆਂ ਸੇਜਾਂ ਤੇ ਸੌਣਾ, ਕੀ ਹੋ ਗਿਆ? ਕਿਆ ਲਸ਼ਕਰ ਕਿਆ ਨੇਵ ਖਵਾਸੀ ਆਵੈ ਮਹਿਲੀ ਵਾਸ। ਮਹਾਰਾਜ ਕਹਿੰਦੇ ਫਿਰ ਕੀ ਹੋ ਗਿਆ, ਤੂੰ ਫੌਜੀ ਬਣ ਗਿਆ, ਫੌਜਦਾਰ ਬਣ ਗਿਆ, ਚੋਬਦਾਰ ਬਣ ਗਿਆ, ਕੋਈ ਵੱਡਾ ਸ਼ਾਹ ਬਣ ਗਿਆ। ਮਹਾਰਾਜ ਕਹਿੰਦੇ ਮਹਿਲਾਂ ਵਿੱਚ ਵਸਣ ਲੱਗ ਪਿਆ, ਕੀ ਹੋ ਗਿਆ?
ਐਂਡ ਤੇ ਸਤਿਗੁਰੂ ਕਹਿੰਦੇ ਨਾਨਕ ਸੱਚੇ ਨਾਮ ਵਿਣ ਸਭੈ ਟੋਲ ਵਿਨਾਸ਼। ਕਹਿੰਦੇ ਕੀ ਫਾਇਦਾ ਬੰਦਿਆ ਇੰਨਾ ਕੁਛ ਮਿਲ ਤੇ ਵੀ ਜੇ ਤੇਰੇ ਕੋਲ ਵਾਹਿਗੁਰੂ ਜੀ ਦਾ ਨਾਮ ਨਾ ਆਇਆ, ਕਿਉਂਕਿ ਇਹ ਚੀਜ਼ਾਂ ਤਾਂ ਸਾਰੀਆਂ ਉੱਜੜ ਜਾਣਗੀਆਂ, ਨਾਸ ਹੋਣ ਵਾਲੀਆਂ। ਸੱਚਾ ਤੇ ਵਾਹਿਗੁਰੂ ਜੀ ਦਾ ਨਾਂ ਸੀ ਜਿਹੜਾ ਕਮਾਉਣਾ ਸੀ, ਸਭ ਤੋਂ ਅਮੋਲਕ ਜਿਹੜਾ ਸੀ ਉਹ ਵਾਹਿਗੁਰੂ ਜੀ ਦਾ ਨਾਮ ਸੀ। ਉਹ ਬੰਦਿਆ ਤੇਰੇ ਕੋਲ ਕਮਾਇਆ ਨਹੀਂ ਗਿਆ, ਤੂੰ ਚੌਧਰੀਆਂ ਕਮਾ ਲੀਆਂ, ਤੂੰ ਮਹਿਲ ਪਾ ਲਏ, ਤੂੰ ਪੈਸਾ ਕਮਾ ਲਿਆ, ਆਪਣੇ ਸਰੀਰ ਨੂੰ ਰੋਗ ਲਵਾ ਲਏ ਤੇ ਬੁਢਾਪਾ ਆ ਗਿਆ, ਹੁਣ ਗਾਂਹ ਦੀ ਤਿਆਰੀ ਖਿੱਚ ਲਾ, ਤੇਰੇ ਪੱਲੇ ਕੱਖ ਨਹੀਂ, ਇੱਜ਼ਤ ਆਪਣੀ ਤੂੰ ਗਵਾ ਬੈਠਾ, ਕਿਉਂਕਿ ਸਾਰੀ ਉਮਰ ਕਿਤੇ ਟਿਕ ਕੇ ਟਿਕਾਓ ਨਾਲ ਵਾਹਿਗੁਰੂ ਨਹੀਂ ਆਖਿਆ, ਕਦੇ ਮਹਾਰਾਜ ਨੂੰ ਸੱਚ ਕਰਕੇ ਨਹੀਂ ਮੰਨਿਆ, ਕਿਤੇ ਮਹਾਰਾਜ ਜੀਆਂ ਦੀਆਂ ਕੁਰਬਾਨੀਆਂ ਨੂੰ ਯਾਦ ਨਹੀਂ ਕੀਤਾ। ਸੋ ਖਾਲਸਾ ਜੀ, ਸਤਿਗੁਰੂ ਮਹਾਰਾਜ ਜੀਆਂ ਦਾ ਜਿਹੜਾ ਹੈ ਉਹ ਦੇਣ ਅਸੀਂ ਦੇ ਨਹੀਂ ਸਕਦੇ। ਐਸਾ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਸਾਡੇ ਵਾਸਤੇ ਪਰਉਪਕਾਰ ਕੀਤਾ। ਸਾਨੂੰ ਇਸ ਸ੍ਰਿਸ਼ਟੀ ਉੱਤੇ, ਇਸ ਖਾਲਸਾ ਜੀ ਜਹਾਨ ਉੱਤੇ ਭਾਵੇਂ ਅਜੇ ਸਾਢੇ ਪੰਜ ਸੌ ਸਾਲ ਹੋਏ ਨੇ, ਪਰ ਧਰਤੀ ਦੇ ਕੋਨੇ-ਕੋਨੇ ਤੱਕ ਖਾਲਸਾ ਜੀ ਸਿੱਖਾਂ ਦਾ ਨਾਂ ਕਲਗੀਧਰ ਮਹਾਰਾਜ ਜੀਆਂ ਨੇ ਚਮਕਾ ਦਿੱਤਾ ਸਤਿਗੁਰੂ ਦੀ ਦਇਆ ਸਦਕਾ। ਤੇ ਅੱਜ ਉਹੀ ਸਾਡੇ ਲੋਕ ਨੇ ਸਿਰਾ ਸਿਰ ਜਿਹੜੇ ਪੱਗਾਂ 'ਚ ਫਸਾ ਕੇ ਕੋਈ ਕਬਰਾਂ ਤੇ ਮੱਥੇ ਟੇਕੀ ਜਾਂਦਾ, ਕੋਈ ਖਾਲਸਾ ਜੀ ਮੰਦਰਾਂ 'ਚ ਟੱਲ ਖੜਕਾਉਂਦਾ ਫਿਰਦਾ, ਕੋਈ ਕਹੀ ਜਾਂਦਾ ਸਾਡੇ ਗੁਰੂ ਸਾਹਿਬ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਆਪਣੇ ਗੁਰੂ ਘਰ ਕਦੇ ਮੱਥਾ ਨਹੀਂ ਟੇਕਿਆ ਤੇ ਬਾਣੇ ਪਾ ਪਾ ਲੋਕਾਂ ਦੇ ਮੰਦਰਾਂ 'ਚ ਜਾ ਕੇ ਟੱਲ ਖੜਕਾਉਂਦਾ ਫਿਰਦਾ। ਤੇ ਖਾਲਸਾ ਜੀ ਜਿਨ੍ਹਾਂ ਦੇ ਪੱਲੇ ਹੈ ਕੱਖ ਨਹੀਂ, ਜਿਹੜੇ ਸਿੱਖਾਂ ਦੇ ਵੈਰੀ ਬਣੇ ਹੋਏ ਨੇ, ਉਹਨਾਂ ਦੀਆਂ ਜਾ ਕੇ ਰੱਖਿਆ ਲਈ ਕਿਰਪਾਨਾਂ ਕੱਢ ਕੇ ਘੁਮਾਉਂਦਾ ਫਿਰਦਾ ਤੇ ਬਾਣੇ ਨੂੰ ਖਾਲਸਾ ਜੀ ਕਲੰਕਿਤ ਕਰਦਾ। ਇਹੋ ਜਿਹੇ ਬੰਦਿਆਂ ਨੂੰ ਜਿੱਥੇ ਮਿਲਦਾ ਜੂਤ ਫੇਰੋ ਰੀਝ ਨਾਲ। ਸੋ ਇਹੋ ਜਿਹੇ ਬੰਦਿਆਂ ਨੂੰ ਕਦੇ ਸੋਝੀ ਨਹੀਂ ਆ ਸਕਦੀ, ਇਹੋ ਜਿਹੇ ਬੰਦਿਆਂ ਤੋਂ ਡਰਨ ਦੀ ਲੋੜ ਨਹੀਂ। ਖਾਲਸਾ ਜੀ ਗੁਰਮੁਖ ਨੇ ਜਿਹੜੇ ਉਹ ਸਤਿਗੁਰ ਦੀ ਬਾਣੀ ਪੜ੍ਹਦੇ, ਉਹਨਾਂ ਦੇ ਬੋਲਾਂ ਦੇ ਵਿੱਚੋਂ ਰਸ ਚੋਂਦਾ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਮੱਤ ਆਵੇ, ਜੇ ਅਸੀਂ ਬਾਣੀ ਪੜ੍ਹਨ ਲੱਗ ਜਾਵਾਂਗੇ ਤੇ ਖਾਲਸਾ ਜੀ ਸਾਨੂੰ ਸੋਝੀ ਆ ਜਾਵੇਗੀ ਵੀ ਸੱਚਾ ਕੌਣ ਹੈ ਤੇ ਝੂਠਾ ਕੌਣ ਹੈ। ਸਾਨੂੰ ਇਹ ਸੋਝੀ ਆ ਜਾਵੇਗੀ ਅਸੀਂ ਜ਼ਿੰਦਗੀ ਨੂੰ ਕਿਵੇਂ ਜਿਊਣਾ, ਆਪਣਾ ਪੈਸਾ ਵੀ ਖਰਾਬ ਨਹੀਂ ਕਰਾਂਗੇ। ਤੇ ਖਾਲਸਾ ਜੀ ਸਤਿਗੁਰਾਂ ਦਾ ਜਿਹੜਾ ਦਸਵੰਧ ਹੈ ਜਾਂ ਸਤਿਗੁਰਾਂ ਦੀ ਜਿੰਨੇ ਵੀ ਹੁਕਮ ਨੇ ਉਹਨਾਂ ਨੂੰ ਕਮਾਉਣ ਵਾਲੇ ਬਣ ਜਾਵਾਂਗੇ ਜੇ ਬਾਣੀ ਪੜ੍ਹਨ ਲੱਗ ਜਾਵਾਂਗੇ। ਫਿਰ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਕੋਲੇ ਕਿਸੇ ਦੇ ਚਰਨਾਂ 'ਚ ਬਹਿਣ ਦੀ ਲੋੜ ਨਹੀਂ, ਕਿਉਂਕਿ ਬਾਣੀ ਦਾ ਆਪਣਾ ਪ੍ਰਕਾਸ਼ ਹੈ। ਜਦੋਂ ਅਸੀਂ ਸ਼ੁੱਧ ਬਾਣੀ ਪੜ੍ਹਨ ਲੱਗ ਪੈਂਦੇ ਹਾਂ ਫਿਰ ਖਾਲਸਾ ਜੀ ਆਪਣੇ ਆਪ ਅੰਦਰ ਸਵਾਲ ਉੱਠਦੇ ਨੇ, ਆਪਣੇ ਆਪ ਗੁਰੂ ਕੀ ਬਾਣੀ ਉਹਦਾ ਜਵਾਬ ਦਿੰਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਹੱਡ ਬੀਤੀ ਤਾਂ ਛੋਟੀ ਜਿਹੀ ਹੈ ਪਰ ਵੱਡੀ ਖਾਲਸਾ ਜੀ ਇਹਦੇ ਵਿੱਚ ਖੇਡ ਵਰਤੀ ਹੈ। ਇਹ ਇੱਕ ਵੀਰ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਤੇ ਵੀਰ ਜੀ ਦੱਸਦੇ ਕਿ ਸਾਡਾ ਪਰਿਵਾਰ ਜਿਹੜਾ ਆ ਉਹ ਸ਼ੁਰੂ ਤੋਂ ਦਾਦੇ ਪੜਦਾਦੇ ਮੈਨੂੰ ਨਹੀਂ ਪਤਾ ਉਹ ਕਿਹਨੂੰ ਮੰਨਦੇ ਸੀ, ਕਿਵੇਂ ਸੀ। ਤੇ ਸਾਡੇ ਘਰ ਵਿੱਚ ਇੱਕ ਜਗ੍ਹਾ ਹੁੰਦੀ ਸੀ, ਪਹਿਲਾਂ ਜਿਹੜਾ ਪੁਰਾਣਾ ਘਰ ਸੀ ਉਹਦੇ ਵਿੱਚ ਇੱਕ ਜਗ੍ਹਾ ਹੁੰਦੀ ਸੀ, ਛੋਟੀ ਜਿਹੀ ਮਟੀ ਜਿਹੀ ਬਣਾਈ ਹੁੰਦੀ ਸੀ। ਤੇ ਵੀਰਵਾਰ ਉੱਥੇ ਦੀਵੇ, ਅਸੀਂ ਵੀ ਛੋਟੇ ਹੁੰਦੇ ਸਾਨੂੰ ਪਤਾ ਨਹੀਂ ਸੀ, ਅਸੀਂ ਵੀ ਵੀਰਵਾਰ ਨੂੰ ਦੀਵਾ ਜਗਾਉਣਾ। ਤੇ ਉਹ ਵੀਰ ਕਹਿੰਦਾ ਕਿ ਮੈਂ ਪੜ੍ਹ ਲਿਖ ਗਿਆ, ਉਹ ਤੋਂ ਬਾਅਦ ਨੌਕਰੀ ਕਰਨ ਲੱਗ ਪਿਆ, ਮਹਾਰਾਜ ਦੀ ਕਿਰਪਾ ਹੋਈ।
ਤੇ ਮੈਂ ਬਾਹਰ ਚਲਾ ਗਿਆ। ਹੁਣ ਖਾਲਸਾ ਜੀ ਵੀਰ ਬਾਹਰ ਹੈ ਤੇ ਕਹਿੰਦਾ ਮੈਂ ਪਹਿਲਾਂ ਦੁਬਈ ਰਿਹਾ, ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਪੁਰਤਗਾਲ ਚਲਾ ਗਿਆ। ਹੁਣ ਖਾਲਸਾ ਜੀ ਯੂਰਪ ਵਿੱਚ ਪਤਾ ਨਹੀਂ ਕਿਹੜੀ ਕੰਟਰੀ 'ਚ ਦੱਸਦੇ ਸੀਗੇ। ਉਹ ਵੀਰ ਕਹਿੰਦਾ ਕਿ ਮੈਂ ਨਾ ਇੱਥੇ ਇੰਡੀਆ ਆਇਆ ਤੇ ਇੱਥੇ ਮਹਾਰਾਜ ਦੀ ਕਿਰਪਾ ਸਦਕਾ ਯਾਰਾਂ ਮਿੱਤਰਾਂ ਦੇ ਨਾਲ ਕਰਕੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਨਾਲ ਸਾਂਝ ਬਣ ਗਈ। ਜਿੱਦਾਂ ਖਾਲਸਾ ਜੀ ਕਈ ਵਾਰ ਮਹਾਰਾਜ ਜੀ ਦੇ ਕਿਸੇ ਆਨੇ ਬਹਾਨੇ ਕਿਸੇ ਦੇ ਸੰਗ ਕਰਕੇ ਜੁੜ ਜਾਈਦਾ। ਕਹਿੰਦੇ ਅਸੀਂ ਚਲੇ ਗਏ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਮੈਨੂੰ ਬੜਾ ਸਕੂਨ ਆਇਆ। ਕਹਿੰਦਾ ਉਸ ਤੋਂ ਉਸ ਦਿਨ ਤੋਂ ਬਾਅਦ ਨਾ ਮੈਂ ਸੋਚ ਲਿਆ ਵੀ ਮਹਾਰਾਜ ਦੀ ਬਾਣੀ ਪੜ੍ਹਿਆ ਕਰਨੀ, ਨਾਮ ਜਪਿਆ ਕਰਨਾ। ਕਹਿੰਦਾ ਮੈਂ ਬਾਹਰ ਚਲਾ ਗਿਆ, ਨਾਮ ਜਪਣ ਲੱਗ ਪਿਆ, ਬਾਣੀ ਪੜ੍ਹਨ ਲੱਗ ਪਿਆ ਅੰਮ੍ਰਿਤ ਵੇਲੇ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਨੂੰ ਯਾਦ ਕਰਨਾ। ਫੋ- ਫੋਟੋ ਮੈਂ ਇੱਥੋਂ ਲੈ ਗਿਆ, ਬਾਬਾ ਜੀ ਦਾ ਸਰੂਪ ਲੈ ਗਿਆ। ਉੱਥੇ ਬਾਬਾ ਜੀ ਦੇ ਸਰੂਪ ਦੇ ਸਾਹਮਣੇ ਬਹਿ ਕੇ ਕਈਆਂ ਦੀ ਗੁਰ ਮੰਤਰ, ਕਈਆਂ ਦੀ ਮੂਲ ਮੰਤਰ ਦਾ ਅਭਿਆਸ ਕਰਦੇ ਰਹਿਣਾ, ਬਾਣੀ ਸੁਣਨੀ, ਫੇਰ ਹੀ ਕੰਮ ਕਾਜ ਤੇ ਜਾਣਾ। ਗੁਰੂ ਸਾਹਿਬ ਦੀ ਐਸੀ ਕਿਰਪਾ ਹੋਣ ਲੱਗ ਪਈ। ਕਹਿੰਦੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਨਾ ਇੱਦਾਂ ਸ਼ੁਰੂ ਕੀਤਾ, ਮੈਨੂੰ ਕੋਈ ਢਾਈ ਕੁ ਮਹੀਨੇ ਹੋਏ ਸੀ ਇੱਥੋਂ ਗਿਆ ਨੂੰ। ਕਹਿੰਦੇ ਮੇਰਾ ਪੱਕਾ ਕੰਮ ਸੀ ਉੱਥੇ, ਵਧੀਆ ਕੰਮ ਸੀ ਮੈਨੂੰ ਮਿਲਿਆ ਹੋਇਆ। ਕਹਿੰਦਾ ਪਹਿਲਾਂ ਮੇਰਾ ਕੰਮ ਛੁੱਟ ਗਿਆ, ਕੰਮ ਛੁੱਟਿਆ ਉਸ ਤੋਂ ਬਾਅਦ ਮੈਂ ਘਰੇ ਬੈਠਾ ਕਾਫੀ ਟਾਈਮ, ਤੇ ਮਹਾਰਾਜ ਦੇ ਘਰ ਮੈਂ ਆਪਣੇ ਇੱਕ ਮਿੱਤਰ ਨੂੰ ਕਿਹਾ ਸੀ ਵੀ ਉੱਥੇ ਅਰਦਾਸ ਕਰਵਾਈ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਉਹਨੂੰ ਮੈਂ ਮਾਇਆ ਵੀ ਭੇਜੀ ਤੇ ਉਹਨਾਂ ਨੇ ਅਰਦਾਸ ਵੀ ਕਰਾਈ ਉੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ। ਤੇ ਉਹ ਤੋਂ ਬਾਅਦ ਕੀ ਹੋਇਆ, ਮੇਰੇ ਘਰ ਦੇ ਕਹਿਣ ਲੱਗ ਪਏ, ਕਿਉਂਕਿ ਮੇਰੇ ਮਾਤਾ ਤੇ ਮੇਰਾ ਬਾਪੂ ਜਿਹੜਾ ਉਹ ਅਜੇ ਵੀ ਕਈ ਵਾਰ ਉਹ ਨਵੇਂ ਘਰ 'ਚ ਉੱਥੇ ਜਗ੍ਹਾ ਤਾਂ ਅਸੀਂ ਬਣਾਈ ਨਹੀਂ, ਨਵਾਂ ਘਰ ਜਿਹੜਾ ਬਣਿਆ ਸੀ ਉੱਥੇ ਦੀਵਾ ਵੀਰਵਾਰ ਨੂੰ ਐਵੇਂ ਘਰ ਵਿੱਚ ਜਗਾ ਦਿੰਦੇ ਸੀ, ਉਹਨਾਂ ਦੀ ਜਿੱਦਾਂ ਉਹਨਾਂ ਦੀ ਮੱਤ ਸੀ। ਤੇ ਉਹ ਮੈਨੂੰ ਕਹਿਣ ਲੱਗੇ, ਪੁੱਤ ਤੇਰਾ ਕੰਮ ਤਾਂ ਛੁੱਟਿਆ ਵਾ, ਆਪਣੇ ਵੱਡੇ ਵਡੇਰੇ ਜਿਹੜੇ ਸੀ ਉਹ ਬਾਬੇ ਨੂੰ ਮੰਨਦੇ ਰਹੇ, ਨਾ ਪਤਾ ਨਾ ਲੈਣ ਨਾ ਦੇਣ, ਉਹ ਕਿਹੜਾ ਬਾਬਾ ਸੀ, ਕੌਣ ਸੀ। ਤੇ ਉਹ ਵੀਰ ਕਹਿੰਦਾ ਕਿ ਮਾਤਾ ਜੀ ਵੀ ਮੈਂ ਨਹੀਂ ਮੰਨਦਾ, ਵੀ ਤੁਸੀਂ ਵੱਡੇ ਵਡੇਰੇ ਮੰਨਦੇ ਸੀ, ਮੰਨਦੇ ਹੋਣਗੇ, ਵੀ ਮੈਂ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮੰਨਦਾ ਤੇ ਮੈਂ ਬਾਣੀ ਪੜ੍ਹਨੀ ਆ, ਮੈਂ ਇਹ ਤੋਂ ਇਲਾਵਾ ਹੋਰ ਕਿਤੇ ਨਹੀਂ ਮੰਨਦਾ। ਤੇ ਮਹਾਰਾਜ ਦੀ ਖੇਡ ਆ, ਮੇਰਾ ਕੰਮ ਛੁੱਟ ਗਿਆ, ਫਿਰ ਕੀ ਹੋ ਗਿਆ, ਇੱਥੇ ਬੜੀ ਦੁਨੀਆ ਵਿਹਲੀ ਬੈਠੀ ਹੈ। ਤੇ ਮੇਰੇ ਮਾਂ ਪਿਓ ਨੇ ਇਹੋ ਹੀ ਕਹਿਣਾ ਵੀ ਤੂੰ ਉਹ ਬਾਬੇ ਦੀ ਜਗਾਉਂਦਾ ਨਹੀਂ, ਹੱਥ ਦੀਵਾ ਨਹੀਂ ਜਗਾਉਂਦਾ, ਸ਼ਰਧਾ ਨਹੀਂ ਰੱਖਦਾ। ਤੇ ਕਿਉਂਕਿ ਮੇਰੇ ਫਾਦਰ ਸਾਹਿਬ ਨੇ ਕਿਹਾ ਸੀ ਵੀ ਆਪਾਂ ਨਾ ਘਰ ਦੇ ਨਾਲ ਇੱਕ ਜਗ੍ਹਾ, ਉੱਥੇ ਜਗ੍ਹਾ ਲੈ ਕੇ ਥੋੜ੍ਹੀ ਜਿਹੀ ਜਗ੍ਹਾ ਬਣਾਈਏ ਤੇ ਪੈਸੇ ਭੇਜ। ਮੈਂ ਪੈਸੇ ਭੇਜਣ ਤੋਂ ਇਨਕਾਰ ਕਰ ਦਿੱਤਾ ਸੀ ਵੀ ਮੈਂ ਉੱਥੇ ਨਹੀਂ ਪੈਸੇ ਦੇਣੇ, ਪਖੰਡ ਨਹੀਂ ਮੈਂ ਸ਼ੁਰੂ ਕਰਨਾ, ਮੈਂ ਮਾਇਆ ਦਊਂਗਾ ਕਿ ਗੁਰੂ ਕੇ ਲੰਗਰ ਨੂੰ ਦਊਂਗਾ, ਮੈਂ ਉੱਦਾਂ ਨਹੀਂ ਦੇਣੀ। ਮੈਂ ਨਾ ਕਰ ਦਿੱਤੀ ਸੀ। ਉਹ ਤੋਂ ਕੁਝ ਮਹੀਨੇ ਕੁ ਬਾਅਦ ਹੀ ਮੇਰਾ ਕੰਮ ਛੁੱਟ ਗਿਆ। ਜਦੋਂ ਇੱਦਾਂ ਹੋਇਆ ਤੇ ਕਹਿੰਦਾ ਕਈ ਵਾਰ ਮੇਰੇ ਮਨ ਵਿੱਚ ਖਿਆਲ ਆ ਜਾਣਾ ਵੀ ਕਿਤੇ ਸੱਚੀ ਤਾਂ ਨਹੀਂ। ਕਹਿੰਦਾ ਫਿਰ ਮਹਾਰਾਜ ਦੀ ਕਿਰਪਾ ਹੋਣੀ, ਬਾਬਾ ਦੀਪ ਸਿੰਘ ਸਾਹਿਬ ਦੀ ਦਇਆ ਹੋ ਜਾਣੀ, ਫਿਰ ਮੈਂ ਸ਼ਹੀਦਾਂ ਨੂੰ ਚਿੱਤ ਜੋੜ ਲੈਣਾ ਵੀ ਨਹੀਂ ਨਹੀਂ ਬਾਬਾ ਦੀਪ ਸਿੰਘ ਸਾਹਿਬ ਇਵੇਂ ਨਹੀਂ ਹੋਣ ਦਿੰਦੇ। ਅਰਦਾਸ ਬੇਨਤੀ ਕਰਾਈ। ਉਸ ਤੋਂ ਬਾਅਦ ਵੀਰ ਕਹਿੰਦਾ ਕਿ ਕੁਝ ਦੋ ਤਿੰਨ ਮਹੀਨੇ ਬਾਅਦ ਦੀ ਗੱਲ ਹੈ ਕਿ ਮੈਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਨਾ ਮੈਂ ਪੁਰਾਣੇ ਘਰ ਜਿੱਥੇ ਉਹ ਮਟੀ ਸੀ, ਜਿੱਥੇ ਦੀਵਾ ਜਗਾਉਂਦੇ ਸਾਂ, ਉੱਥੇ ਹੀ ਮੈਂ ਖਲੋਤਾ। ਉੱਥੇ ਇੱਕ ਪਰਛਾਵਾਂ ਜਿਹਾ ਕੰਧ ਤੇ ਪੈ ਰਿਹਾ, ਕੋਈ ਨਜ਼ਰ ਨਹੀਂ ਆ ਰਿਹਾ, ਪਰਛਾਵਾਂ ਕੰਧ ਤੇ ਪੈ ਰਿਹਾ ਤੇ ਉਹ ਬੋਲ ਕੇ ਮੈਨੂੰ ਇਹ ਕਹਿ ਰਿਹਾ ਵੀ ਜੇ ਤੂੰ ਮੇਰੀ ਸੇਵਾ ਨਹੀਂ ਨਾ ਕਰੂੰਗਾ ਤੇ ਮੈਂ ਤੈਨੂੰ ਨਾ ਕੱਖ ਜੋਗਾ ਨਹੀਂ ਛੱਡੂੰਗਾ।
ਭੁੱਖਿਆਂ ਮਾਰੂੰਗਾ ਤੈਨੂੰ ਜੇ ਮੇਰੀ ਤੂੰ ਸੇਵਾ ਨਹੀਂ ਕੀਤੀ, ਮੈਂ ਤੇਰਾ ਘਰ ਪਲਟ ਦੂੰਗਾ। ਇੱਦਾਂ ਉੱਦਾਂ ਦੀਆਂ ਗੱਲਾਂ ਸੁਪਨੇ ਵਿੱਚ ਹੋਈਆਂ। ਵੀਰ ਕਹਿੰਦਾ ਵੀ ਮੇਰਾ ਮਨ ਡਰਿਆ, ਮੈਂ ਘਰੇ ਗੱਲ ਨਹੀਂ ਕੀਤੀ ਵੀ ਮੇਰੇ ਘਰ ਵਾਲਿਆਂ ਨੇ ਫਿਰ ਕਹਿਣਾ ਵੀ ਵਾਕਿਆ ਇਹ ਗੱਲ ਹੈ। ਕਹਿੰਦੇ ਮੈਂ ਨਾ ਆਪਣੇ ਇੱਕ ਮਿੱਤਰ ਨਾਲ ਗੱਲ ਕੀਤੀ ਕਿ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੇਰੀ ਅਰਦਾਸ ਕਰਾ ਵੀ ਮੈਨੂੰ ਇੱਦਾਂ ਸੁਪਨਾ ਆਇਆ ਤੇ ਮੈਨੂੰ ਲੱਗਦਾ ਵੀ ਮੈਂ ਤਾਂ ਕਦੇ ਉੱਧਰ ਦਾ ਸੋਚਿਆ ਨਹੀਂ। ਕਈ ਵਾਰੀ ਇੱਦਾਂ ਹੁੰਦਾ ਖਾਲਸਾ ਜੀ, ਜਿਸ ਪਾਸੇ ਨੂੰ ਜ਼ਿਆਦਾ ਸੋਚੀਏ ਨਾ, ਉਹ ਖੇਡ ਕਈ ਵਾਰ ਸੁਪਨੇ ਵਿੱਚ ਵਰਤ ਜਾਂਦੀ। ਤੇ ਉਹ ਵੀਰ ਦੱਸਦਾ, ਕਹਿੰਦਾ ਮੈਂ ਆਪਣੇ ਮਿੱਤਰ ਨੂੰ ਭੇਜਿਆ ਤੇ ਮਹਾਰਾਜ ਦੀ ਕਿਰਪਾ ਸਦਕਾ, ਚਲੋ ਜਿਹੜਾ ਮੇਰਾ ਮਿੱਤਰ ਸੀ ਉਹ ਨਿਹੰਗਾਂ ਸਿੰਘਾਂ ਨਾਲ ਹੀ ਬਹੁਤ ਸੀਗੀ, ਸਿੰਘਾਂ ਨੂੰ ਮਿਲਣਾ, ਘਰੇ ਵੀ ਸੱਦਦਾ ਹੁੰਦਾ ਸੀ ਫੌਜ ਨੂੰ। ਉਹਨਾਂ ਨੇ ਕਿਸੇ ਨਾਲ ਗੱਲ ਕੀਤੀ ਤੇ ਉਹ ਕਹਿਣ ਲੱਗੇ ਵੀ ਮਹਾਰਾਜ ਕਿਰਪਾ ਕਰਨਗੇ ਤੇ ਉਹਦੇ ਉਹਨੂੰ ਕਹੋ ਵੀ ਬਾਣੀ ਪੜ੍ਹਿਆ ਕਰੇ, ਚੰਡੀ ਦਾ ਜਾਪ ਸੁਣ ਲਿਆ ਕਰੇ, ਬ੍ਰਹਮ ਕਵਚ ਦਾ ਜਾਪ ਕਰਿਆ ਕਰੇ। ਫੌਜਾਂ ਨੇ ਦੱਸਿਆ। ਮਹਾਰਾਜ ਦੀ ਕਿਰਪਾ ਨਾਲ ਮੈਂ ਉਹ ਵੀ ਸ਼ੁਰੂ ਕਰ ਲਿਆ, ਸਤਿਗੁਰੂ ਦੀ ਦਇਆ ਹੋਈ। ਤੇ ਉਸ ਤੋਂ ਬਾਅਦ ਮੇਰਾ ਮਨ, ਮੈਨੂੰ ਫਿਰ ਸੁਪਨਾ ਆਇਆ ਕੋਈ ਛੇ ਕੁ ਮਹੀਨੇ ਬਾਅਦ, ਫਿਰ ਉਵੇਂ ਦਾ ਸੁਪਨਾ ਆਇਆ। ਪਰ ਮੈਨੂੰ ਕੰਮ ਜਿੱਦਾਂ ਪੰਜ ਕੁ ਦਿਨ ਮੈਂ ਕਰ ਲਿਆ, ਦਸ ਦਿਨ ਕਰ ਲਿਆ, ਬਾਕੀ ਦਿਨ ਵਿਹਲੇ, ਫੇਰ ਕਰ ਲਿਆ, ਫੇਰ ਵਿਹਲੇ, ਇੱਦਾਂ ਦਾ ਹਾਲ ਹੋ ਗਿਆ ਸੀ ਵੀ ਪੰਜ ਛੇ ਮਹੀਨੇ ਤੋਂ ਪੈਸਾ ਨਹੀਂ ਸੀ ਕੋਈ ਆਇਆ। ਕਹਿੰਦੇ ਉਸ ਤੋਂ ਬਾਅਦ ਕੀ ਹੋਇਆ, ਮਹਾਰਾਜ ਦੀ ਕਿਰਪਾ ਸਦਕਾ ਨਾ ਬਾਣੀ ਚਲੋ ਮੈਂ ਵਧਾ ਲਈ, ਜਾਪ ਵਧਾ ਲਿਆ। ਤੇ ਕਹਿੰਦੇ ਮੈਂ ਨਾ ਇੱਕ ਦਿਨ ਬੜੀ ਮਨ ਵਿੱਚ ਸੋਚ ਕੇ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ, ਮੇਰਾ ਮਨ ਡਰਿਆ ਹੋਇਆ ਵੀ ਉਹ ਗੱਲ ਕਿਤੇ ਸੱਚੀ ਤੇ ਨਹੀਂ, ਤੇ ਤੁਸੀਂ ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਦਇਆ ਕਰੋ, ਮੈਨੂੰ ਕੋਈ ਰਾਹ ਵਿਖਾਓ ਵੀ ਤੁਸੀਂ ਤਾਂ ਵੱਡੇ ਸ਼ਹੀਦ ਆ, ਮਹਾਰਾਜ ਕਿਰਪਾ ਕਰੋ, ਮੈਂ ਆਪ ਜੀ ਦੇ ਦਰ ਨਾਲ ਆਪ ਨੇ ਮੈਨੂੰ ਜੋੜਿਆ, ਤੁਸੀਂ ਮੇਰੇ ਤੇ ਕਿਰਪਾ ਕਰੋ। ਉਹ ਵੀਰ ਕਹਿੰਦਾ ਉਸੇ ਰਾਤ ਮੈਨੂੰ ਫੌਜ ਦਾ ਸੁਪਨਾ ਆ ਗਿਆ। ਸਿੰਘ ਬੜੇ ਸਿੰਘ, ਨਿਹੰਗ ਸਿੰਘ ਦਾਸ ਦੇ ਘਰੇ ਆਏ ਹੋਏ ਆ, ਜਿਹੜਾ ਇੱਥੇ ਪੰਜਾਬ ਘਰ ਹੈ, ਇੱਥੇ ਘਰ ਦਾ ਸੁਪਨਾ ਆਇਆ, ਮੈਂ ਵੀ ਇੱਥੇ ਆਇਆ ਹੋਇਆ। ਕਹਿੰਦੇ ਫੌਜ ਆਈ, ਮਹਾਰਾਜ ਦੀ ਕਿਰਪਾ ਨਾਲ ਨਿਹੰਗ ਸਿੰਘ, ਫਰਲਿਆਂ ਵਾਲੇ ਸਿੰਘ, ਬੜੀ ਮਹਾਰਾਜ ਦੀ ਕਿਰਪਾ ਆਈ, ਫੌਜ ਆ ਗਈ ਤੇ ਉਹਨਾਂ ਨੂੰ ਮਹਾਰਾਜ ਦੀ ਕਿਰਪਾ ਨਾਲ ਰਸਤ ਬਸਤ ਲਿਆ ਕੇ ਦਿੱਤੀ, ਉਹਨਾਂ ਨੇ ਰਗੜੇ ਲਾਏ ਮਹਾਰਾਜ ਦੀ ਕਿਰਪਾ ਸਦਕਾ। ਤੇ ਫਿਰ ਅਰਦਾਸ ਕੀਤੀ, ਤੇ ਅਰਦਾਸ ਵਿੱਚ ਨਾ ਪੂਰੀ ਅਰਦਾਸ ਕਹਿੰਦਾ ਮੈਂ ਸੁਪਨੇ ਵਿੱਚ ਸੁਣੀ। ਅਰਦਾਸ ਵਿੱਚ ਉਹ ਸਿੰਘ ਕਹਿ ਰਹੇ ਸੀ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੇ ਘਰੇ ਜਿਹੜੀ ਵੀ ਸ਼ਕਤੀ ਆ ਸਤਿਗੁਰੂ ਉਹਨੂੰ ਦੂਰ ਕਰੋ, ਇਹਦਾ ਪਿੱਛਾ ਛਡਾਓ ਤੇ ਮਹਾਰਾਜ ਗੁਰੂ ਕਾ ਖਾਲਸਾ ਬਣੇਗਾ, ਸਤਿਗੁਰੂ ਇਹਦੇ ਅੰਗ ਸੰਗ ਸਹਾਈ ਹੋ ਕੇ ਇਹਦੀ ਚੜ੍ਹਦੀ ਕਲਾ ਕਰੋ। ਇਹ ਸੁਪਨੇ ਵਿੱਚ ਫੌਜਾਂ ਨੇ ਮੇਰੀ ਅਰਦਾਸ ਕੀਤੀ। ਕਹਿੰਦੇ ਮਹਾਰਾਜ ਦੀ ਕਿਰਪਾ ਸਦਕਾ ਮੈਂ ਬੜਾ ਮੈਨੂੰ ਆਨੰਦ ਆਇਆ। ਉਸ ਦਿਨ ਤੋਂ ਬਾਅਦ ਮੈਨੂੰ ਕੋਈ ਸੁਪਨਾ ਨਹੀਂ ਆਇਆ। ਤੇ ਮਹਾਰਾਜ ਦੀ ਕਿਰਪਾ ਜਿਸ ਦਿਨ ਮੇਰੀ ਅਰਦਾਸ ਹੋਈ, ਉਹ ਤੋਂ ਤੀਜੇ ਕਿ ਚੌਥੇ ਦਿਨ ਮੈਨੂੰ ਪੱਕਾ ਕੰਮ ਮਿਲ ਗਿਆ, ਵਧੀਆ ਕੰਮ, ਪੱਕਾ ਕੰਮ ਮਿਲ ਗਿਆ ਇੱਕ ਜਗ੍ਹਾ ਮਹਾਰਾਜ ਦੀ ਕਿਰਪਾ ਨਾਲ। ਕਹਿੰਦਾ ਫਿਰ ਮੈਂ ਉੱਥੇ ਛੇ ਮਹੀਨੇ ਕੰਮ ਕੀਤਾ, ਛੇ ਮਹੀਨੇ ਦਾ ਦਸਵੰਧ ਇਕੱਠ ਕਾਢਾ ਇਕੱਠਾ ਕਰਕੇ ਰੱਖਦਾ ਰਿਹਾ। ਫਿਰ ਮੈਂ ਇੱਥੇ ਪੰਜਾਬ ਆਇਆ ਤੇ ਕਹਿੰਦਾ ਆ ਕੇ ਮੈਂ ਇਹੋ ਹੀ ਕੰਮ ਪਹਿਲਾਂ ਕੀਤਾ, ਨਿਹੰਗਾ ਸਿੰਘਾਂ ਨੂੰ ਘਰ ਸੱਦਿਆ, ਮਹਾਰਾਜ ਦੀ ਕਿਰਪਾ ਨਾਲ ਫੌਜ ਘਰੇ ਆਈ, ਉਹਨਾਂ ਨੂੰ ਕਿਹਾ ਵੀ ਸ਼ਹੀਦੀ ਦੇਗ ਦੇ ਰਗੜੇ ਲਾਓ, ਰਗੜੇ ਲਾਏ, ਉਹਨਾਂ ਨੇ ਰਸਤ ਬਸਤ ਲਿਆ ਕੇ ਦਿੱਤੀ। ਉਹਨਾਂ ਉਹੀ ਅਰਦਾਸ ਕੀਤੀ ਕਿ ਮਹਾਰਾਜ ਸੱਚੇ, ਮੈਂ ਉਹਨਾਂ ਨੂੰ ਸਾਰਾ ਦੱਸਿਆ ਵੀ ਮੇਰਾ ਪਰਿਵਾਰ ਇੱਦਾਂ ਉਹਨਾਂ ਨੂੰ ਮੰਨਦਾ ਤੇ ਇੱਦਾਂ। ਉਹਨਾਂ ਨੇ ਪਰਿਵਾਰ ਨੂੰ ਵੀ ਕਿਹਾ ਵੀ ਅੱਜ ਤੋਂ ਬਾਅਦ ਦੀਵਾ ਨਹੀਂ ਘਰ ਜਗਾਉਣਾ, ਕੋਈ ਸ਼ਕਤੀ ਤੁਹਾਨੂੰ ਨਹੀਂ ਫੜੂਗੀ, ਫੜੂਗੀ ਤੇ ਅੱਜ ਤੋਂ ਬਾਅਦ ਭਾਵੇਂ ਸਾਨੂੰ ਫੜ ਲਵੇ, ਤੁਹਾਨੂੰ ਨਹੀਂ ਫੜਦੀ, ਸਾਡੇ ਵੱਲ ਹੀ ਆਊ ਜਿਹੜੀ ਆਊ, ਤੁਹਾਡੇ ਵੱਲ ਨਹੀਂ ਆਉਂਦੀ। ਇੱਦਾਂ ਬਚਨ ਕਰਤਾ। ਤੇ ਮੇਰੀ ਮਾਤਾ ਕਹਿਣ ਲੱਗੀ ਬਾਬਾ ਜੀ ਅਸੀਂ ਸ਼ੁਰੂ ਤੋਂ ਜਗਾਉਂਦੇ ਹਾਂ, ਇੱਦਾਂ ਆ ਉੱਦਾਂ ਆ, ਬਹੁਤ ਗੱਲਾਂ। ਤੇ ਉਹ ਫੌਜ ਕਹਿਣ ਲੱਗੀ ਵੀ ਕੋਈ ਗੱਲ ਨਹੀਂ, ਤੁਸੀਂ ਦੀਵਾ ਹੀ ਜਗਾਉਣਾ ਨਾ, ਫਿਰ ਅੱਜ ਤੋਂ ਬਾਅਦ ਸਰ੍ਹੋਂ ਦੇ ਤੇਲ ਦਾ ਨਹੀਂ ਜਗਾਉਣਾ, ਅੱਜ ਤੋਂ ਬਾਅਦ ਦੇਸੀ ਘਿਓ ਦਾ ਜਗਾਉਣਾ ਤੇ ਸ਼ਹੀਦਾਂ ਦੀ ਫੋਟੋ ਲਾ ਲਓ, ਬਾਣੀ ਦੀਆਂ ਪੋਥੀਆਂ ਰੱਖ ਲਓ, ਉੱਥੇ ਲਾਓ, ਵੀਰਵਾਰ ਕਿਉਂ ਲਾਉਣਾ, ਲਗਾਤਾਰ ਲਾਓ। ਤੇ ਕਹਿੰਦੇ ਮੇਰੀ ਮਾਤਾ ਮੰਨ ਗਈ, ਮਹਾਰਾਜ ਦੀ ਕਿਰਪਾ ਨਾਲ ਹੁਣ ਘਰੇ ਜੋਤ ਜਲ ਜਗਦੀ ਆ ਦੇਸੀ ਘਿਓ ਦੀ। ਤੇ ਸਤਿਗੁਰੂ ਦੀ ਕਿਰਪਾ ਨਾਲ ਮੈਂ ਪੰਦਰਾਂ ਕੁ ਦਿਨ ਰਿਹਾ ਸਾਂ। ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਸਿੰਘਾਂ ਨੂੰ ਬਸਤਰ ਦਿੱਤੇ, ਘਰੇ ਅਖੰਡ ਪਾਠ ਸਾਹਿਬ ਦਾ ਪਾਠ ਕਰਾਇਆ। ਕਹਿੰਦਾ ਫਿਰ ਮਹਾਰਾਜ ਦੀ ਕਿਰਪਾ ਨਾਲ ਮੈਂ ਉੱਥੇ ਚਲਾ ਗਿਆ, ਉੱਥੇ ਜਾ ਕੇ ਮੈਂ ਕੇਸ ਰੱਖ ਲਏ, ਦਾੜ੍ਹੀ ਰੱਖ ਲਈ, ਪਰਨਾ ਬੰਨ੍ਹਣ ਲੱਗ ਪਿਆ। ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ। ਕਹਿੰਦੇ ਫਿਰ ਨਾ ਅਚਾਨਕ ਤੁਹਾਡੀਆਂ ਹੱਡ ਬੀਤੀਆਂ ਮੇਰੇ ਸਾਹਮਣੇ। ਕਹਿੰਦਾ ਇੱਕ ਦਿਨ ਮੇਰੇ ਮਨ ਵਿੱਚ ਆਈ ਵੀ ਬਾਬਾ ਦੀਪ ਸਿੰਘ ਸਾਹਿਬ ਜੀ, ਇਹ ਦਾਸ ਦੀ ਖਾਲਸਾ ਜੀ ਕੋਈ ਵਡਿਆਈ ਨਹੀਂ, ਮੈਂ ਗੱਲ ਤਾਂ ਕਰਨ ਲੱਗਾ ਵੀ ਸੰਗਤ ਨਾਲ ਕੀ ਕੁਛ ਹੁੰਦਾ। ਤੇ ਆਪਣੇ ਵਾਸਤੇ ਤੇ ਮੇਰੇ ਵਾਸਤੇ ਤਾਂ ਇੱਕ ਪੇਜ ਆ, ਚੈਨਲ ਆ, ਵੀ ਮੈਂ ਤੇ ਹੱਡ ਬੀਤੀਆਂ ਬੋਲਦਾ, ਪਰ ਸੰਗਤਾਂ ਨਾਲ ਬਹੁਤ ਖਾਲਸਾ ਜੀ ਉਹਨਾਂ ਨੂੰ ਲਾਭ ਹੁੰਦਾ। ਉਹ ਵੀਰ ਕਹਿੰਦਾ ਕਿ ਇੱਕ ਦਿਨ ਨਾ ਮੈਂ ਪਾਠ ਕਰਕੇ ਉੱਠਿਆ, ਕੰਮ ਤੇ ਜਾਣਾ ਸੀ, ਮੇਰੇ ਮਨ ਵਿੱਚ ਇਹ ਖਿਆਲ ਆਈ ਜਾਵੇ ਕਿ ਮਹਾਰਾਜ ਬਾਬਾ ਦੀਪ ਸਿੰਘ ਜੀ ਮੈਂ ਕਦੇ ਤੁਹਾਡੇ ਤੋਂ ਟੁੱਟਾਂ ਨਾ, ਮਹਾਰਾਜ ਕਦੇ ਵੀ ਤੁਹਾਡੇ ਦਰ ਤੋਂ ਟੁੱਟਾਂ ਨਾ, ਭਾਵੇਂ ਔਖਾ ਸਮਾਂ ਆਵੇ ਭਾਵੇਂ ਸੌਖਾ ਆਵੇ, ਕਦੇ ਨਾ ਟੁੱਟਾਂ, ਮੈਨੂੰ ਕੀ ਕਰਨਾ ਚਾਹੀਦਾ? ਕਹਿੰਦਾ ਇਹ ਮੈਂ ਸੋਚ ਕੇ ਤੇ ਆਪਣਾ ਰੋਟੀ ਪਾਣੀ ਪਾ ਕੇ ਤੇ ਜਦੋਂ ਜਾਣ ਲੱਗਾ ਨਾ, ਤੇ ਅਚਾਨਕ ਕਹਿੰਦਾ ਫੋਨ ਦੇ ਉੱਤੇ ਤੁਹਾਡੀ ਇੱਕ ਵੀਡੀਓ ਆ ਗਈ Jeewanjaach ਚੈਨਲ ਤੋਂ। ਕਹਿੰਦਾ ਮੈਂ ਉਹ ਸੁਣੀ, ਮੈਨੂੰ ਬਹੁਤ ਆਨੰਦ ਆਇਆ। ਕਹਿੰਦਾ ਫਿਰ ਮੈਂ ਵੇਖੀਆਂ ਵੀ ਉਹਦੇ ਵਿੱਚ ਤਾਂ ਬਹੁਤ ਹੱਡ ਬੀਤੀਆਂ ਤੁਸੀਂ ਬੋਲੀਆਂ ਸੀ, ਡੇਢ ਸਾਲ ਹੋ ਗਿਆ ਤੇ ਪੌਣੇ ਦੋ ਸਾਲ ਦੇ ਕਰੀਬ। ਤੇ ਕਹਿੰਦਾ ਫਿਰ ਮੈਂ ਲਗਾਤਾਰ ਇੱਕ ਇੱਕ ਕਰਕੇ ਸੁਣਨੀ ਸ਼ੁਰੂ ਕਰਤੀ। ਕਹਿੰਦਾ ਵੀ ਹੁਣ ਮੇਰਾ ਐਸਾ ਮਨ ਬੱਝਾ ਹੋਇਆ ਵੀ ਮੈਨੂੰ ਇਹ ਲੱਗਾ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਜਿਵੇਂ ਇਹ ਚੈਨਲ ਤੋਂ ਵੀਡੀਓ ਤੈਨੂੰ ਸੁਣਾਉਣੀਆਂ ਹੁਣ ਵੀ ਤੂੰ ਜੁੜਿਆ ਰਵੇਂ। ਤੇ ਕਹਿੰਦਾ ਤੁਹਾਡੇ ਤੋਂ ਸਿੱਖ ਸਿੱਖ ਕੇ ਮਹਾਰਾਜ ਦੀ ਕਿਰਪਾ ਨਾਲ ਫਿਰ ਨਿਤਨੇਮੀ ਅਭਿਆਸੀ ਬਣੇ, ਸਤਿਗੁਰ ਦੀ ਕਿਰਪਾ ਵਰਤੀ। ਉਹ ਵੀਰ ਨੇ ਨਾ ਮੈਨੂੰ ਹੱਡ ਬੀਤੀ ਖਾਲਸਾ ਜੀ ਫੋਨ ਤੇ ਭੇਜੀ ਬੋਲ ਕੇ ਇਹ, ਤੇ ਕੁਝ ਮਹੀਨਾ ਕੁ ਹੋ ਗਿਆ ਹੋਣਾ। ਚਲੋ ਦਾਸ ਨੇ ਇਹ ਸੁਣੀ ਤੇ ਖਾਲਸਾ ਜੀ ਮੈਂ ਤਾਂ ਅੱਜ ਬੋਲਤੀ। ਤੇ ਉਹ ਵੀਰ ਨੇ ਨਾ ਮੇਰੇ ਕੋਲ ਸ਼ਹੀਦੀ ਦੇਗਾਂ ਵੀ ਕਰਾਈਆਂ, ਚਲੋ ਮਹਾਰਾਜ ਦੀ ਕਿਰਪਾ ਨਾਲ। ਤੇ ਉਸ ਤੋਂ ਬਾਅਦ ਵੀਰ ਨੇ ਨਾ ਕੁਝ ਪੰਦਰਾਂ ਕੁ ਦਿਨ ਆਪਣੀ ਹੱਡ ਬੀਤੀ ਬੋਲਣ ਤੋਂ ਬਾਅਦ ਪੰਦਰਾਂ ਤੇਰਾਂ ਦਿਨ ਹੋਏ ਹੁਣ, ਜਦੋਂ ਮੇਰਾ ਐਕਸੀਡੈਂਟ ਹੋਇਆ ਉਦੋਂ ਕੁ ਦੀ ਗੱਲ ਹੈ। ਉਹ ਵੀਰ ਨੇ ਮੈਨੂੰ ਨਾ ਮੈਸੇਜ ਭੇਜਿਆ ਇਹ ਬੋਲ ਕੇ ਵੀ ਭਾਈ ਸਾਹਿਬ ਜੀ ਵੀ ਮੈਨੂੰ ਫੇਰ ਸੁਪਨਾ ਆਇਆ। ਸੁਪਨਾ ਇਹ ਆਇਆ ਵੀ ਉਹ ਜਿਹੜੀ ਪਰਛਾਵਾਂ ਸੀ ਨਾ ਮੈਨੂੰ ਘਰੇ ਆਪਣੇ ਦਿਖਿਆ। ਕਹਿੰਦਾ ਘਰੇ ਮੈਂ ਸੁਪਨਾ ਮੈਨੂੰ ਇਹ ਆ ਰਿਹਾ ਵੀ ਮੈਂ ਉਹ ਜਿਹੜੀ ਮਟੀ ਸੀ ਉਹਨੂੰ ਢਾਹ ਤਾ, ਉਹ ਜਿਹੜਾ ਪਰਛਾਵਾਂ ਸੀ ਉਹ ਰੋਂਦਾ ਸੀ, ਉੱਚੀ ਉੱਚੀ ਚੀਕਾਂ ਮਾਰ ਮਾਰ ਰੋਂਦਾ ਸੀ। ਇਹ ਮੈਨੂੰ ਸੁਪਨਾ ਆਇਆ, ਇਹ ਕਿਉਂ ਆਇਆ? ਤੇ ਫਿਰ ਦਾਸ ਨੇ ਜਦੋਂ ਉਹਨਾਂ ਗੱਲ ਕੀਤੀ, ਮੈਂ ਇਹੋ ਗੱਲ ਕੀਤੀ ਕਿ ਮਹਾਰਾਜ ਦੀ ਕਿਰਪਾ ਨਾਲ ਭਾਈ ਤੁਹਾਡੇ ਪਿੱਛੋਂ ਫੌਜ ਨੇ ਕਿਹਾ ਸੀ ਮਹਾਰਾਜ ਇਹਨਾਂ ਦੇ ਪਿੱਛੋਂ ਲਾਓ ਤੇ ਤੁਹਾਡੇ ਪਿੱਛੋਂ ਲੱਥ ਗਿਆ, ਹੁਣ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਚੜ੍ਹਦੀ ਕਲਾ ਹੋਊਗੀ। ਸੋ ਐਵੇਂ ਐਵੇਂ ਦੇ ਕਾਰਜ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਪੁਰਾਣੇ ਲੋਕਾਂ ਨੇ ਐਵੇਂ ਘਰਾਂ ਵਿੱਚ ਕਬਰਾਂ ਬਣਾ ਬਣਾ ਕੇ ਆਪਣੇ ਘਰੇ ਖਾਲਸਾ ਜੀ ਸ਼ੈਤਾਨ ਬਿਠਾਏ ਆ, ਉਹਨਾਂ ਦੇ ਕਿਰਪਾ ਮਹਾਰਾਜ ਨੇ ਕੀਤੀ। ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਵੀਰ ਨੂੰ ਚੜ੍ਹਦੀ ਕਲਾ ਬਖਸ਼ੀ। ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਦਾ ਭਲਾ ਕਰਦੇ ਆ। ਭਾਈ ਹਮੇਸ਼ਾ ਮਹਾਰਾਜ ਦੀ ਬਾਣੀ ਪੜ੍ਹੀਏ, ਨਾਮ ਜਪੀਏ, ਅਭਿਆਸ ਕਰੀਏ, ਉਹਦੇ ਵਿੱਚ ਹੀ ਸੁੱਖ ਹੈ, ਸੱਚੇ ਪਾਤਸ਼ਾਹ ਦਇਆ ਕਰਨ। ਸੋ ਖਾਲਸਾ ਜੀ ਦੂਸਰੀ ਗੱਲ, ਜਿਨ੍ਹਾਂ ਨੇ ਚੰਡੀ ਦੇ ਪਾਠ ਜਿਨ੍ਹਾਂ ਦੇ ਆਏ ਪੰਜ ਸੱਤ ਪਾਠ ਨੇ ਅਗਲੇ ਮਹੀਨੇ ਸਾਰੇ, ਉਸ ਤੋਂ ਬਾਅਦ ਮਾਰਚ ਦੇ ਵਿੱਚ ਸਮਾਂ ਮਿਲੇਗਾ ਜਿਨ੍ਹਾਂ ਨੂੰ ਮਿਲੇਗਾ।
ਤੇ ਖਾਲਸਾ ਜੀ, ਮੈਂ ਇੱਥੇ ਇੱਕ ਗੱਲ ਕਹਿ ਦੇਵਾਂ ਕਿ ਕਈ ਜਿੱਦਾਂ ਦੋਹਾਂ ਚਾਰਾਂ ਬੰਦਿਆਂ ਨੇ ਮੈਨੂੰ ਕਿਹਾ ਕਿ ਅਸੀਂ ਚੰਡੀ ਦਾ ਜਾਪ ਤੇ ਕਰਾਉਣਾ ਤੇ ਪਰ ਅਸੀਂ ਚਟੰਗਾ ਨਹੀਂ ਕਰਾਉਣਾ। ਤੇ ਖਾਲਸਾ ਜੀ, ਦਸਵੀਂ ਬਾਣ ਦਸਮ ਦੀ ਜਿਹੜੀ ਬਾਣੀ ਹੈ ਉਹਦੇ ਵਾਸਤੇ ਚਟੰਗਾ ਜ਼ਰੂਰੀ ਹੁੰਦਾ। ਤੇ ਉਹ ਜਿਹੜੇ ਕਹਿੰਦੇ ਆ ਵੀ ਸਾਡਾ ਪਾਠ ਕਰਾ ਦਿਓ ਪਰ ਅਸੀਂ ਚਟੰਗਾ ਨਹੀਂ ਕਰਾਉਣਾ, ਮੇਰੇ ਵੱਲੋਂ ਖਾਲਸਾ ਜੀ ਉਹਨਾਂ ਨੂੰ ਕੋਰੀ ਨਾ ਆ ਵੀ ਜੇ ਚਟੰਗਾ ਨਹੀਂ ਕਰਾਉਣਾ ਤੇ ਖਾਲਸਾ ਜੀ ਮੈਂ ਪਾਠ ਨਹੀਂ ਕਰਾਉਣਾ, ਫਿਰ ਤੁਸੀਂ ਆਪ ਕਰਾਓ। ਕਿਉਂਕਿ ਚੰਡੀ ਦਾ ਜਾਪ ਜਿਹੜਾ ਹੈ ਜੇ ਚਟੰਗਾ ਨਾ ਹੋਵੇ ਤੇ ਖਾਲਸਾ ਜੀ ਚੰਡੀ ਦਾ ਪਾਠ ਜਾਂ ਪਰਿਵਾਰ ਤੇ ਪੈ ਜਾਂਦਾ ਜਾਂ ਕਰਾਉਣ ਵਾਲੇ ਤੇ ਪੈ ਜਾਂਦਾ ਜਾਂ ਕਰਨ ਵਾਲੇ ਤੇ ਪੈ ਜਾਂਦਾ। ਚਟੰਗਾ ਦੇਣਾ ਅਤ ਜ਼ਰੂਰੀ ਹੈ। ਜਿਹੜੇ ਲੋਕ ਕਹਿੰਦੇ ਆ ਨਿਹੰਗ ਸਿੰਘ ਬੱਕਰਾ ਖਾਂਦੇ ਆ, ਆਹ ਕਰਦੇ ਆਹ ਕਰਦੇ, ਉਹਨਾਂ ਨੂੰ ਕਾਰਨ ਨਹੀਂ ਪਤਾ। ਜੇ ਦਸਮ ਦੀ ਬਾਣੀ ਪੜ੍ਹ ਕੇ ਖਾਲਸਾ ਜੀ ਚਟੰਗਾ ਨਾ ਨਾ ਕੀਤਾ ਜਾਵੇ, ਫਿਰ ਉਹ ਬਾਣੀ ਕਾਰਜ ਵੀ ਨਹੀਂ ਕਰਦੀ ਤੇ ਖਾਲਸਾ ਜੀ ਉਹ ਬਾਣੀ ਪੈ ਵੀ ਜਾਂਦੀ, ਉਹ ਫਿਰ ਕਿਸੇ ਨਾ ਕਿਸੇ ਦਾ ਖੂਨ ਲੈ ਕੇ ਜਾਂਦੀ ਹੈ। ਇਹੀ ਕਾਰਨ ਹੋਇਆ ਸੀਗਾ ਦਾਸ ਦੀ ਗੱਡੀ ਵੱਜਣ ਦਾ। ਇੱਕ ਪਰਿਵਾਰ ਨੇ, ਚਲੋ ਮੈਂ ਗੱਲ ਨਹੀਂ ਕਰਦਾ, ਮੇਰੇ ਪਰਿਵਾਰ ਵਾਲੇ ਵੀ ਸੁਣਦੇ ਨੇ। ਸੋ ਇਸੇ ਪ੍ਰਕਾਰ ਮਹਾਰਾਜ ਦੀ ਕਿਰਪਾ ਨਾਲ ਜੋ ਮੌਜ ਸਤਿਗੁਰਾਂ ਦੀ ਸੱਚ ਸੱਚੇ ਪਾਤਸ਼ਾਹ ਨੂੰ ਜੋ ਭਾਉਂਦਾ ਸੀ ਉਹੀ ਹੋਣਾ। ਸੋ ਮੇਰੀ ਬੇਨਤੀ ਆ ਕਿ ਭਾਈ ਤੁਸੀਂ ਜਿਨ੍ਹਾਂ ਨੇ ਚਟੰਗਾ ਨਹੀਂ ਕਰਾਉਣਾ ਉਹ ਚੰਡੀ ਦਾ ਪਾਠ ਨਾ ਕਰਾਉਣ, ਤੇ ਦਾਸ ਨੇ ਉਹਨਾਂ ਦਾ ਨਹੀਂ ਕਰਾਉਣਾ। ਖਾਲਸਾ ਜੀ, ਦਾਸ ਬਹੁਤ ਚੀਜ਼ਾਂ ਵੇਖਦਾ, ਬੜੀਆਂ ਚੀਜ਼ਾਂ ਦਾ ਪ੍ਰਭਾਵ ਹੈ ਸੰਸਾਰ ਉੱਤੇ। ਹੁਣ ਇਸ ਟਾਈਮ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ ਹੋਇਆ ਲੋਕਾਂ ਦਾ, ਬਹੁਤਾ ਬਾਹਰ ਹੋਇਆ ਹੋਇਆ। ਸੋ ਇਸੇ ਪ੍ਰਕਾਰ ਜੋ ਸਾਨੂੰ ਸਤਿਗੁਰਾਂ ਨੇ ਰਹਿਣੀ ਬਹਿਣੀ ਦਿੱਤੀ ਹੈ ਉਹਦੇ ਵਿੱਚ ਰਹੀਏ, ਬਾਣੀ ਪੜ੍ਹੀਏ, ਅੰਮ੍ਰਿਤ ਵੇਲੇ ਜਾਗੀਏ, ਤਰਕ ਬਤਰਕ ਤੋਂ ਬਚੀਏ ਜਿੰਨਾ ਬਚ ਸਕਦਾ, ਜਿੰਨਾ ਮਨ ਖਾਲਸਾ ਜੀ ਬਹਿਸ ਤੋਂ ਤੇ ਤਰਕ ਬਤਰਕ ਤੋਂ ਬਚਾ ਲੋਗੇ ਨਾ, ਓਨਾ ਹੀ ਸਤਿਗੁਰਾਂ ਦੀ ਕਿਰਪਾ ਦੇ ਪਾਤਰ ਬਣੋਗੇ। ਜਦੋਂ ਮਨ ਤਰਕ ਬਤਰਕ ਵਿੱਚ ਪੈ ਜਾਂਦਾ ਹੈ, ਇਹ ਖਾਲਸਾ ਜੀ ਵਾਪਸ ਨਿਕਲਦਾ ਨਹੀਂ। ਤਰਕੀ ਬੰਦਾ ਕਦੇ ਵੀ ਮਹਾਰਾਜ ਦੇ ਸ਼ਬਦ ਦਾ ਰਸ ਨਹੀਂ ਲੈ ਸਕਦਾ, ਇਹ ਵੱਡੀ ਗੱਲ ਹੈ। ਸੋ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਸੱਚੇ ਪਾਤਸ਼ਾਹ, ਸਾਰਿਆਂ ਨੂੰ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।